ਹਾਂਜੀ, ਕਿਵੇਂ ਹੋ ਸਾਰੇ? ਮੈਂ ਤੁਹਾਡਾ ਆਪਣਾ ਮੰਨੂ ਬਰਾੜ ਮਨੀਲਾ ਤੋਂ, ਤੇ ਅੱਜ ਮੈਂ ਥੋੜ੍ਹਾ ਜਿਹਾ ਇੱਥੇ ਆਇਆ ਸੀ ਬਾਹਰ SM grocery ਲੈਣ, ਤੇ ਮੈਂ ਆਖਿਆ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ ਬਲੌਗ ਸਾਂਝਾ ਕਰਦਾ। ਕਈ ਮੇਰੇ ਦੋਸਤ ਮਿੱਤਰ ਪੁੱਛਦੇ ਹੁੰਦੇ ਆ ਵੀ ਤੁਸੀਂ ਕਿੱਥੇ ਮਨੀਲਾ ਸ਼ਹਿਰ 'ਚ ਰਹਿੰਦੇ ਕਿ ਪਿੰਡਾਂ ਵਾਲੇ ਏਰੀਏ 'ਚ ਰਹਿੰਦੇ ਆ, ਤੇ ਮੈਂ ਆਖਿਆ ਵੀ ਅੱਜ ਤੁਹਾਨੂੰ ਮੈਂ ਦਿਖਾ ਹੀ ਦਿੰਦਾ। ਤੇ ਇਹ ਆ ਜੀ ਪਿੰਡਾਂ ਵਾਲਾ ਏਰੀਆ, ਤੇ ਮੈਨੂੰ ਤਾਂ ਇਹ ਲੱਗਦਾ ਵੀ ਆਪਣੇ ਚੰਡੀਗੜ੍ਹ ਮੋਹਾਲੀ ਦੇ ਨਾਲੋਂ ਇੱਥੇ ਪਿੰਡਾਂ ਵਾਲਾ ਏਰੀਆ ਵੀ ਹੋ ਸਕਦਾ ਵਧੀਆ ਹੋਵੇ। ਮੇਰਾ ਦੱਸਣ ਦਾ ਕਾਰਨ ਇਹ ਆ ਕੋਈ ਵੀ ਇੱਥੇ ਪਿੰਡਾਂ ਵਾਲਾ ਏਰੀਆ ਵੀ ਬਹੁਤ ਵਧੀਆ, ਤੇ ਸ਼ਹਿਰਾਂ ਦੀ ਗੱਲਬਾਤ ਤਾਂ ਤੁਸੀਂ ਫਿਰ ਆਪ ਅੰਦਾਜ਼ਾ ਲਾ ਸਕਦੇ ਹੋ। ਹੈ ਆਪਣਾ ਵੀ ਨਹੀਂ ਮਾੜਾ, ਪਰ ਮੈਂ ਤੁਹਾਨੂੰ ਦੱਸਣ ਲਈ ਇਹ ਗੱਲ ਦਿਖਾਈ ਹੈ। ਤੇ ਸੋ ਦੱਸਿਓ ਜ਼ਰੂਰ ਕਿੱਦਾਂ ਦਾ ਲੱਗਾ। ਬਾਕੀ ਜਿੱਥੇ ਅਸੀਂ ਰਹਿੰਦੇ ਹਾਂ, ਸਬ ਡਿਵੀਜ਼ਨ ਆ, ਨੋ ਸਟਿੱਕਰ ਨੋ ਐਂਟਰੀ, 24 ਘੰਟੇ ਸਿਕਿਉਰਿਟੀ ਆ, ਬਿਨਾਂ ਸਟਿੱਕਰ ਤੋਂ ਨੋ ਐਂਟਰੀ ਆ। ਤੇ ਸੋ ਲਵ you, ਜਿਉਂਦੇ ਰਹੋ। ਕਿਵੇਂ ਲੱਗਾ ਦੱਸਣਾ ਜ਼ਰੂਰ।